ਕਿਤੇ ਰਿਸ਼ਤੇਦਾਰ ਦੇ ਗਏ, ਦੋ ਦਿਨ ਰਹੇ, ਘਰਾਂ ਨੂੰ ਫਿਰ ਆ- ਬੱਚੇ ਜਿੱਤਰ ਜਾਨਵਰ ਆਲਣੇ ਨੂੰ ਮੁੜਦੇ ਆ, ਉਸ ਤਰ੍ਹਾਂ ਹੀ ਘਰਾਂ ਨੂੰ ਆਪਣੇ ਨੂੰ ਮੁੜਨ ਡਏ। ਸਾਡਾ ਘਰ ਆ, ਗਾੜੀਓ ਤੁਸੀਂ ਆਪ ਹੀ ਸਮਝ।
ਪਾਣੀ ਜਦੋਂ ਆਇਆ, ਪਾਣੀ ਨੇ ਇੰਨਾ ਜ਼ਿਆਦਾ ਜ਼ੋਰ ਪਾਇਆ ਕਿ ਇਸ ਘਰ ਦਾ ਜੋ ਪਿਛਲਾ ਹਿੱਸਾ ਹੈ ਉਹ ਪੂਰੇ ਤਰੀਕੇ ਢਹਿ ਗਿਆ।
ਪੋਤਰਾ ਵੀ ਪੜ੍ਹਾਉਣਾ। ਮੇਰੀ ਨੂੰਹ ਲੀੜੇ ਸੀਂਦੀ ਸੀ ਪਿੰਡਾਂ 'ਚ, ਜਿਸ ਤਰ੍ਹਾਂ ਸੂਟ ਸਾਟ ਦੇ ਜਾਂਦੀਆਂ, ਉਹ ਵੀ ਸੀਂਦੀ, ਉਹ ਵੀ ਮਸ਼ੀਨ ਰੁੜ ਗਈ।
ਅ, ਕਾਫੀ ਲੋਕਾਂ ਨੇ ਇਹ ਗੱਲ ਕੀਤੀ ਹੈ ਕਿ ਮੁੜ ਵਸੇਵਾ ਕੀਤਾ ਜਾਏਗਾ ਤੇ ਘਰ ਬਣਾ ਕੇ ਦਿੱਤੇ ਜਾਣ।
ਹਾਂਜੀ ਹਾਂਜੀ, ਕਿਹਾ ਸੀ, Guru Randhawa ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਉੱਦਾਂ ਹੀ ਜਿੱਦਾਂ ਤੁਹਾਡਾ ਬਣਿਆ ਉਹਦੇ ਨਾਲੋਂ ਵਧੀਆ ਬਣਾ ਕੇ ਦੇਵਾਂਗੇ।
ਜੀ। ਸਤਿ ਸ਼੍ਰੀ ਅਕਾਲ, Punjab Pro Tv ਤੁਸੀਂ ਦੇਖ ਰਹੇ ਹੋ। ਪੰਜਾਬ ਨੇ ਜੋ ਤਬਾਹੀ ਦਾ ਮੰਜ਼ਰ ਦੇਖਿਆ ਹੈ ਹੜ੍ਹਾਂ ਕਰਕੇ, ਉਹ ਤਸਵੀਰਾਂ ਤੁਸੀਂ ਦੇਖ ਲਈਆਂ, ਪਰ ਹੁਣ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਸ ਤੋਂ ਵੀ ਜ਼ਿਆਦਾ ਭਿਆਨਕ, ਉਸ ਤੋਂ ਵੀ ਜ਼ਿਆਦਾ ਡਰਾਉਣ ਵਾਲੀਆਂ ਨੇ। ਅਸੀਂ ਇਸ ਵਕਤ ਖੜੇ ਹਾਂ ਅੰਮ੍ਰਿਤਸਰ ਦੇ ਪਿੰਡ ਮਾਛੀਵਾੜਾ ਵਿਖੇ। ਤਬਾਹੀ ਇੱਥੇ ਪਾਣੀ ਨੇ ਮਚਾਈ ਔਰ ਤਬਾਹੀ ਤੋਂ ਬਾਅਦ ਉਸ ਪਾਣੀ ਨੇ ਆਪਣੀ ਤਬਾਹੀ ਦੇ ਨਿਸ਼ਾਨ ਵੀ ਛੱਡੇ ਨੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜ਼ਮੀਨਾਂ ਕਿਸ ਕਦਰ ਪਾਣੀ ਦੇ ਨਾਲ ਭਰੀਆਂ ਹੋਈਆਂ ਸੀ। ਹਾਲਾਂਕਿ ਇੱਥੇ ਹੁਣ ਪਾਣੀ ਉਤਰ ਗਿਆ ਹੈ ਔਰ ਹਾਲ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਤੁਹਾਨੂੰ ਇੱਥੇ ਇੱਕ ਘਰ ਦਾ ਹਾਲ ਦਿਖਾਉਂਦੇ ਹਾਂ। ਉਸ ਘਰ ਦੇ ਵਿੱਚ ਜਦੋਂ ਹੜ੍ਹ ਆਏ, ਉਸ ਘਰ ਦੇ ਮੈਂਬਰ, ਉਸ ਘਰ ਦੇ ਜੀ ਇਸ ਘਰ ਦੇ ਵਿੱਚ ਹੀ ਮੌਜੂਦ ਸੀ ਤੇ ਘਰ ਦਾ ਇੱਕ ਹਿੱਸਾ ਢਹਿ ਵੀ ਚੁੱਕਿਆ ਹੈ। ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਬੀਬੀ ਜੀ, ਅ, ਇੱਕ ਘਰ ਕਦੋਂ ਢਹਿਆ ਤੁਹਾਡਾ?
ਹਾਂਜੀ
ਛੱਬੀ ਤਰੀਕ ਨੂੰ ਹੜ੍ਹ ਆਇਆ ਉਦੋਂ ਜਾਂ ਉਸ ਤੋਂ ਬਾਅਦ?
ਹਾਂਜੀ ਹਾਂਜੀ ਭੈਣ ਜੀ, ਸ਼ਾਮਾਂ ਨੂੰ ਘਰ ਟੱਟ ਗਿਆ ਸ਼ਾਮਾਂ ਨੂੰ। ਅਸੀਂ ਤਾਂ ਨਿਕਲ ਨਹੀਂ ਸਕੇ, ਅਸੀਂ ਤਾਂ ਇਸ ਤਰ੍ਹਾਂ ਵੀ ਖਲੋ ਗਏ, ਨਾ ਸਾਡੇ ਕੋਲ ਸਮਾਨ ਚੁੱਕਿਆ ਗਿਆ, ਨਾ ਸਾਡੇ ਕੋਲ ਕੋ- ਕੋਈ ਚੀਜ਼ ਚੁੱਕੀ ਨਹੀਂ ਗਈ। ਅਤੇ ਆਦਮੀ ਮੇਰਾ ਕੋਠੇ 'ਤੇ ਚੜ੍ਹ ਗਏ, ਮੁੜ ਕੇ ਇੱਥੇ ਪਾਣੀ ਸਾਰੇ ਆ ਗਿਆ ਸਾਡੇ ਪਿੰਡਾਂ 'ਚ। ਅਤੇ ਜਦੋਂ ਸਾਨੂੰ ਫਿਰ ਕਿਸ਼ਤੀ ਨੇ ਉਹਨਾਂ ਪਿੰਡ ਵਾਲਿਆਂ ਨੇ ਕਿਹਾ ਕਿ ਆ ਜਾਓ ਪੰਜੇ ਜੀ, ਜੇ ਪੰਜੇ ਤੁਸੀਂ ਵੀ ਰੁੜ ਜਾਣਾ ਜੇ ਤਾਂ ਥੱਲੇ ਆ ਜਾਓ। ਭੈਣ ਜੀ, ਫਿਰ ਅਸੀਂ ਭੱਜ ਭੱਜ ਕੇ ਭੱਜ ਭੱਜ ਕੇ ਅਤੇ ਅਸੀਂ ਭੈਣ ਜੀ ਉਹਨਾਂ ਨੂੰ ਕਿਸ਼ਤੀ 'ਚ ਕੱਢ ਕੇ ਖੜ੍ਹਿਆ। ਫਿਰ ਅਸੀਂ ਗਏ, ਅਸੀਂ ਆਖਿਆ ਅੱਗੇ ਨਹੀਂ ਮਰੇ, ਅਸੀਂ ਹੁਣ ਮਰ ਜਾਣਾ।
ਬੀਬੀ ਬੀਬੀ ਰੋਣਾ ਨਹੀਂ, ਅਸੀਂ ਤੁਹਾਡਾ ਦਰਦ ਸਮਝ ਸਕਦੇ ਹਾਂ। ਕਿੰਨਾ ਕਿੰਨਾ ਪਾਣੀ ਕਿੰਨਾ ਕਿੰਨਾ ਪਾਣੀ ਸੀਗਾ ਇੱਥੇ?
ਭੈਣ ਜੀ, ਪਾਣੀ ਤਾਂ ਇੱਥੋਂ ਤੱਕ ਛੱਲਾਂ ਮਾਰਦਾ ਆ, ਜਿਹੜਾ ਅਮਰੂਦ ਹੈ ਵੀ ਇਹਦੇ ਇਹਦੇ ਤੋਂ ਤਾਂ ਇੱਥੋਂ ਠਾਹ ਠਾਹ ਜਾਂਦਾ ਸੀ ਪਾਣੀ, ਬਹੁਤ ਪਾਣੀ ਆਇਆ ਜ਼ਿਆਦਾ।
ਤੁਹਾਨੂੰ ਬੀਬੀ ਜੀ ਨਾਲ ਅਸੀਂ ਗੱਲ ਵੀ ਕਰਾਂਗੇ ਕਿਉਂਕਿ ਇਸ ਵਕਤ ਉਹ ਥੋੜ੍ਹੇ ਜਿਹੇ ਭਾਵੁਕ ਹੋ ਰਹੇ ਨੇ, ਪਰ ਤੁਹਾਨੂੰ ਉਸ ਤੋਂ ਪਹਿਲਾਂ ਅਸੀਂ ਇਸ ਘਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਔਰ ਘਰ ਦਾ ਹਾਲ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਕਦਰ ਇੱਥੇ ਪਾਣੀ ਨੇ ਤਬਾਹੀ ਮਚਾਈ ਹੈ। ਜਿੱਥੇ ਤੱਕ ਨਜ਼ਰ ਜਾ ਰਹੀ ਹੈ ਸਿਰਫ ਔਰ ਸਿਰਫ ਮਿੱਟੀ ਨਜ਼ਰ ਆ ਰਹੀ ਹੈ, ਕਿਉਂਕਿ ਪਾਣੀ ਜਦੋਂ ਉਤਰ ਗਿਆ ਉਸ ਤੋਂ ਬਾਅਦ ਮਿੱਟੀ ਥੱਲੇ ਜੋ ਰਹਿ ਗਈ ਹੈ। ਕੱਪੜਿਆਂ ਦਾ ਤੁਸੀਂ ਹਾਲ ਦੇਖ ਸਕਦੇ ਹੋ, ਇਹਨਾਂ ਵਿੱਚੋਂ ਕੋਈ ਵੀ ਕੱਪੜਾ ਪਾਉਣ ਲਾਇਕ ਨਹੀਂ ਹੈ। ਇਸ ਕਮਰੇ ਦਾ ਤੁਸੀਂ ਇਸ ਕਮਰੇ ਦਾ ਤੁਸੀਂ ਹਾਲ ਦੇਖੋ, ਸਮਾਨ ਕਿਸੇ ਤਰੀਕੇ ਨਾਲ ਇਕੱਠਾ ਕਰਕੇ ਬੈੱਡ ਦੇ ਉੱਤੇ ਸੁੱਟਿਆ ਹੋਇਆ ਹੈ ਤੇ ਫਰਸ਼ ਦੇ ਉੱਤੇ ਤੁਸੀਂ ਦੇਖੋ ਮਿੱਟੀ ਹੁਣ ਵੀ ਉਸੇ ਤਰ੍ਹਾਂ ਪਈ ਹੋਈ ਹੈ, ਜੋ ਕਿ ਸਾਫ਼ ਬਿਆਨ ਕਰ ਰਹੀ ਹੈ ਕਿ ਤਬਾਹੀ ਕਿਸ ਕਦਰ ਇੱਥੇ ਮਚੀ ਹੈ। ਇਸ ਤੋਂ ਵੀ ਜ਼ਿਆਦਾ ਪਰੇਸ਼ਾਨ ਕਰਨ ਵਾਲੀ ਜੋ ਤਸਵੀਰ ਹੈ ਉਹ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਇਸ ਘਰ ਦਾ ਇੱਕ ਹਿੱਸਾ ਜੋ ਬਾਰਿਸ਼ ਤੋਂ ਬਾਅਦ ਬੁਰੇ ਤਰੀਕੇ ਢਹਿ ਗਿਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਮੇਰੇ ਨਾਲ ਆਓ, ਕਿਉਂਕਿ ਜੋ ਲੋਕਾਂ ਦਾ ਦਰਦ ਹੈ ਉਹ ਇਹ ਤਸਵੀਰ ਦੇਖ ਕੇ ਤੁਸੀਂ ਸਮਝ ਸਕਦੇ ਹੋ। ਤੁਸੀਂ ਤਸਵੀਰ ਦੇਖੋ, ਪਾਣੀ ਜਦੋਂ ਆਇਆ, ਪਾਣੀ ਨੇ ਇੰਨਾ ਜ਼ਿਆਦਾ ਜ਼ੋਰ ਪਾਇਆ ਕਿ ਇਸ ਘਰ ਦਾ ਜੋ ਪਿਛਲਾ ਹਿੱਸਾ ਹੈ ਉਹ ਪੂਰੇ ਤਰੀਕੇ ਢਹਿ ਗਿਆ। ਹੁਣ ਵੀ ਤੁਸੀਂ ਛੱਤ ਦੇ ਵਿੱਚ ਦਰਾਰ ਦੇਖ ਸਕਦੇ ਹੋ ਔਰ ਇਸ ਪਰਿਵਾਰ ਦੇ ਜੀਆਂ ਦਾ ਕਹਿਣਾ ਹੈ ਕਿ ਇਹ ਸਟੋਰ ਰੂਮ ਬਣਾਇਆ ਹੋਇਆ ਸੀ। ਸਟੋਰ ਦੇ ਵਿੱਚ ਪੇਟੀਆਂ, ਟਰੰਕ, ਜਿੱਦਾਂ ਕਿ ਪਿੰਡਾਂ ਦੇ ਵਿੱਚ ਲੋਕ ਆਮ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ, ਸਮਾਨ ਉਸ ਦੇ ਵਿੱਚ ਰੱਖਦੇ ਨੇ। ਪੇਟੀ ਤੁਸੀਂ ਹੁਣ ਵੀ ਦੇਖ ਸਕਦੇ ਹੋ ਪਾਣੀ ਦੇ ਵਿੱਚ ਡੁੱਬੀ ਹੋਈ ਹੈ ਔਰ ਉਸ ਦੇ ਵਿੱਚ ਜੋ ਸਮਾਨ ਸੀ ਉਹ ਇਸਤੇਮਾਲ ਕਰਨ ਲਾਇਕ ਤਾਂ ਹੁਣ ਬਚਿਆ ਨਹੀਂ ਹੋਣਾ। ਗਨੀਮਤ ਇਹ ਰਹੀ ਹੈ ਕਿ ਜਦੋਂ ਇਹ ਘਰ ਦਾ ਹਿੱਸਾ ਢਹਿ ਗਿਆ ਉਸ ਵਕਤ ਇਸ ਕਮਰੇ 'ਚ ਕੋਈ ਮੌਜੂਦ ਨਹੀਂ ਸੀ, ਨਹੀਂ ਤਾਂ ਸ਼ਾਇਦ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਬੀਬੀ, ਇਹ ਘਰ ਦਾ ਹਿੱਸਾ ਤੁਹਾਡਾ ਕਦੋਂ ਢਹਿ ਗਿਆ?
ਇਹ ਸ਼ਾਮਾਂ ਨੂੰ ਢਹਿ ਗਿਆ, ਜਿੱਦਣ ਪਾਣੀ ਆਉਂਦਾ ਸ਼ਾਮਾਂ ਨੂੰ ਡਿੱਗ ਗਿਆ।
ਤੁਸੀਂ ਉਸ ਵਕਤ ਘਰ ਦੇ ਵਿੱਚ ਮੌਜੂਦ ਸੀ?
ਅਸੀਂ ਸਾਨੂੰ ਬਾਹਰ ਲੈ ਗਏ ਸੀਗੇ, ਬਾਹਰ ਖੜ ਕੇ ਤੇ ਸਾਨੂੰ ਪਿੰਡ ਦਿਆਂ ਨੇ ਦੱਸਿਆ ਤੁਹਾਡੀ ਨੁੱਕਰ ਟੁੱਟ ਗਈ ਘਰ ਦੀ। ਤੇ ਜਿਹੜਾ ਮੇਰਾ ਆਦਮੀ ਤੇ ਬਹੁਤ ਰੋ ਰਿਹਾ ਸੀ। ਫਿਰ ਅਸੀਂ ਉਹਨੂੰ ਆਖਿਆ ਕਿ ਚੱਲ ਕੋਈ ਨਹੀਂ, ਅਸੀਂ ਤੇਰੇ ਲਾਗੇ ਹੀ ਆ, ਸਾਰੇ ਬੈਠੇ ਆ। ਤੇ ਅਸੀਂ ਉਹਦੇ ਵੱਲ ਹੋ ਗਏ, ਆਪਾਂ ਸਮਾਨ ਵੱਲ ਕੁਛ ਨਹੀਂ ਹੋਇਆ ਵੀ ਉਹ ਰਾਜੀ ਰਾਜੇ, ਸਾਡੇ ਘਰ ਦੀ ਕੋਈ ਗੱਲ ਨਹੀਂ। ਹੁਣ ਇਹੋ ਹੀ ਆ ਕਿ ਮੇਰੀ ਸਰਕਾਰ ਮਦਦ ਕਰ ਸਕੇ, ਕੋਈ ਮੇਰਾ ਭੈਣ ਭਰਾ ਮੇਰੀ ਬਾਂਹ ਫੜੇ। ਇੱਕ ਮੇਰਾ ਧੰਦਾ ਚੱਕੀ ਦਾ ਜੇ, ਉਹ ਮੇਰਾ ਨਿੱਕਾ ਜਿਹਾ ਧੰਦਾ ਚੱਕੀ ਦਾ, ਉਹ ਮੇਰੀ ਚੱਕੀ ਵੀ ਖਰਾਬ ਹੋ ਗਈ। ਉਹ ਮੈਨੂੰ ਚਲਾ ਦਿੰਦਾ ਸੀ ਵਾਕਰ ਦੇ ਨਾਲ ਤੇ ਮੈਂ ਆਟਾ ਪੀਹ ਲੈਂਦੀ ਤੇ ਗੁਜ਼ਰ ਗੁਜ਼ਾਰਾ ਕਰਨੀ ਆ। ਮੇਰੇ ਪੋਤਰੇ ਦੀਆਂ ਸਾਰੀਆਂ ਕਿਤਾਬਾਂ ਰੁੜ ਗਈਆਂ ਨੇ। ਤੇ
ਬੀਬੀ, ਰੋਟੀ ਪਾਣੀ ਦਾ ਇੰਤਜ਼ਾਮ ਹੁਣ ਕਿੱਦਾਂ ਹੋ ਰਿਹਾ? ਕਿਉਂਕਿ ਘਰ ਦੇ ਵਿੱਚ ਤਾਂ ਕੋਈ ਹਾਲਾਤ ਨਜ਼ਰ ਨਹੀਂ ਆ ਰਹੇ ਕਿ ਰੋਟੀ ਦੋ ਵਕਤ ਦੀ ਪਕਾ ਸਕੀਏ।
ਰੋਟੀ ਕੋਈ ਹਾਂ ਜਿਹਦੇ ਘਰ ਜਾਈਦਾ ਇਹ ਉਹ ਲੰਗਰ ਦਿੰਦੇ ਸੀ ਭਾਬੀ, ਉਹ ਖਾ ਲਈਦਾ ਸੀ। ਆਪਣੀ ਰੋਟੀ ਅਸੀਂ ਜੇ ਘਰ ਤੱਕ ਚਾਹ ਨਹੀਂ ਬਣਾ ਕੇ ਅਸੀਂ ਪੀਤੀ ਜਿੱਦਣ ਦੇ ਅਸੀਂ ਆਏ। ਕਿਤੇ ਰਿਸ਼ਤੇਦਾਰ ਦੇ ਗਏ, ਦੋ ਦਿਨ ਰਹੇ ਤੇ ਘਰਾਂ ਨੂੰ ਫਿਰ ਬੱਚੇ ਜਿੱਤਰ ਜਾਨਵਰ ਆਲਣੇ ਨੂੰ ਮੁੜਦੇ ਆ, ਉਸ ਤਰ੍ਹਾਂ ਹੀ ਘਰਾਂ ਨੂੰ ਆਪਣੇ ਨੂੰ ਮੁੜਨ ਡਏ। ਸਾਡਾ ਘਰ ਆ, ਗਾੜੀਆਂ ਤੁਸੀਂ ਆਪ ਹੀ ਸਮਝ ਲਓ।
ਬੀਬੀ, ਤੁਸੀਂ ਪਲੀਜ਼, ਅਸੀਂ ਸਮਝ ਸਕਦੇ ਹਾਂ, ਪਰ ਤੁਸੀਂ ਭਾਵੁਕ ਨਾ ਹੋ।
ਭੈਣੇ, ਘਰ ਸਾਰੀ ਉਮਰ ਮਰ ਜਾਈਦਾ ਘਰ ਬੜਾ।
ਹੁਣ ਕਿੱਥੋਂ ਕੀ ਕਿਹੜੀ ਉਮਰ 'ਚ ਅਸੀਂ ਬਣਾ ਸਕਦੇ? ਬਜ਼ੁਰਗ ਬੰਦਾ ਮੇਰਾ, ਮੈਂ ਵੀ ਬਜ਼ੁਰਗ, ਮੇਰੇ ਪੁੱਤ ਦੇ ਪੁੱਤ ਦੀ ਪੰਜ ਹਜ਼ਾਰ ਤਨਖਾਹ 'ਤੇ ਅਸੀਂ ਕੀ ਕਰਾਂਗੇ? ਘਰ ਦਾ ਤੋਰਾਂਗੇ ਕਿ ਘਰ ਬਣਾਵਾਂਗੇ? ਪੋਤਰਾ ਵੀ ਪ ਪੜ੍ਹਾਉਣਾ। ਮੇਰੀ ਨੂੰਹ ਲੀੜੇ ਸੀਂਦੀ ਸੀ ਪਿੰਡਾਂ 'ਚ, ਜਿਸ ਤਰ੍ਹਾਂ ਸੂਟ ਸਾਟ ਦੇ ਜਾਂਦੀਆਂ, ਉਹ ਵੀ ਸੀਂਦੀ, ਉਹ ਵੀ ਮਸ਼ੀਨ ਰੁੜ ਗਈ।
ਸੋ ਇਹ ਪਿੰਡ, ਇਸ ਪਿੰਡ ਦਾ ਇੱਕ ਘਰ ਔਰ ਇਸ ਘਰ ਦੇ ਮੈਂਬਰਾਂ ਨਾਲ ਜਿਵੇਂ ਕਿ ਗੱਲ ਹੋਈ, ਉਹ ਬਹੁਤ ਜ਼ਿਆਦਾ ਭਾਵੁਕ ਹੋ ਰਹੇ ਨੇ ਔਰ ਤੁਸੀਂ ਸਮਝ ਸਕਦੇ ਹੋ ਕਿਉਂਕਿ ਤਿਨਕਾ ਤਿਨਕਾ ਜੋੜ ਕੇ, ਪਾਈਆ ਪਾਈਆ ਜੋੜ ਕੇ ਘਰ।
ਸਾਰੀ ਉਮਰ 'ਚ ਇੱਕੋ ਹੀ ਘਰ ਬਣਦਾ।
ਬਿਲਕੁਲ।
ਹਾਂ ਹਾਂਜੀ, ਇੱਕੋ ਇੱਕੋ ਵਾਰੀ ਘਰ ਬਣਦਾ, ਬਾਰ ਬਾਰ ਘਰ ਨਹੀਂ ਬਣਦਾ। ਇਹੋ ਹੀ ਆ ਕਿ ਮੇਰੀ ਕੋਈ ਮਦਦ ਕਰ ਦੇ, ਮੈਨੂੰ ਫੇਰ ਪੈਰਾਂ 'ਤੇ ਖਿਲਾਰ ਦੇ, ਮੇਰਾ ਕਾਰੋਬਾਰ ਤੋਰ ਲੈ, ਆਪਣਾ ਟਾਈਮ ਪਾਸ ਕਰੀਏ।
ਬਿਲਕੁਲ।
ਦੋ ਤਿੰਨ ਗੰਢਾਂ ਆਉਂਦੀਆਂ ਵੇਖ ਲਓ ਲੋਕਾਂ ਦੀਆਂ ਗੰਢਾਂ, ਉਹ ਆਂਦੇ ਅਸੀਂ ਗੰਢਾਂ ਨਹੀਂ ਲੈਣੀਆਂ ਤੁਹਾਡੇ ਕੋਲ, ਆਹ ਗੰਢਾਂ ਜੇ ਮੇਰੀਆਂ। ਗਰੀਬ ਬੰਦੇ ਆ, ਕੀ ਕਰੀਏ? ਮਿਹਨਤ ਵਾਲੇ ਬੰਦੇ ਮਿਹਨਤ ਕਰਕੇ ਤੇ ਖਾਂਦੇ ਰਹੇ ਜੇ। ਹਾਂਜੀ।
ਵਾਕਈ ਬੀਬੀ ਦੀ ਗੱਲ ਬਿਲਕੁਲ ਸਹੀ ਹੈ ਕਿਉਂਕਿ ਪੂਰੀ ਜ਼ਿੰਦਗੀ ਮਿਹਨਤ ਕਰਕੇ ਕਿਤੇ ਇੱਕ ਘਰ ਲੋਕ ਬਣਾ ਪਾਉਂਦੇ ਨੇ ਤੇ ਉਹ ਵੀ ਜਦੋਂ ਇਸ ਤਰੀਕੇ ਦੀ ਪਰੇਸ਼ਾਨੀ ਆ ਜੇ, ਆਪਦਾ ਆ ਜੇ, ਉਸ ਵਕਤ ਜਦੋਂ ਉਹਨਾਂ ਦਾ ਪੂਰਾ ਖੂਨ ਪਸੀਨੇ ਦੀ ਕਮਾਈ ਔਰ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਜਦੋਂ ਇਸ ਤਰੀਕੇ ਦੇ ਹਾਲਾਤ ਸਾਹਮਣੇ ਆਉਂਦੇ ਨੇ ਤਾਂ ਅੱਖਾਂ ਦੇ ਵਿੱਚ ਪਾਣੀ ਆਉਣਾ ਜ਼ਾਹਿਰ ਜਿਹੀ ਗੱਲ ਹੈ।
ਉਹ ਵੀ ਹੜ੍ਹ ਆ ਤੇ ਉਹ ਵੀ ਪਹਿਲੋਂ ਲੜਾਈ ਦਾ ਝਗੜਾ ਪੈ ਗਿਆ।
ਉਹਨਾਂ ਦਾ ਬੇਟਾ ਵੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਅ, ਜਦੋਂ ਹੜ੍ਹ ਆਇਆ, ਕਿਉਂਕਿ ਬੀਬੀ ਜੀ ਜਿਵੇਂ ਦੱਸ ਰਹੇ ਸੀ ਕਿ ਇੱਥੇ ਇੰਨਾ ਇੰਨਾ ਪਾਣੀ ਸੀ, ਕਿੰਨਾ ਕਿੰਨਾ ਪਾਣੀ ਸੀ, ਫਿਰ ਤੁਹਾਨੂੰ ਰਾਹਤ ਕੈਂਪ ਦੇ ਵਿੱਚ ਲੈ ਕੇ ਗਏ ਨੇ?
ਹਾਂਜੀ, ਇਹਨਾਂ ਨੂੰ ਪਾਣੀ ਤੁਰ ਕੇ ਇੱਥੋਂ ਲੰਘ ਕੇ ਸਾਨੂੰ ਨਾ ਕਿਸ਼ਤੀ ਰਾਹੀਂ ਲੈ ਕੇ ਗਏ ਇੱਥੋਂ।
ਕਿੰਨੇ ਕਿੰਨੇ ਕੁ ਦਿਨ ਤੁਸੀਂ ਉਸ ਕੈਂਪ ਦੇ ਵਿੱਚ ਰਹਿ ਕੇ ਆਏ ਹੋ?
ਅਸੀਂ ਚਾਰ ਪੰਜ ਦਿਨ ਉੱਥੋਂ ਰਹਿ ਕੇ ਆਏ।
ਅਸੀਂ ਬਾਬੇ ਬੁੱਢੇ ਚੱਲ ਗਏ ਫਿਰ।
ਰਹਿ ਕੇ ਆਏ ਹੋ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਆ ਕੇ ਦੇਖਿਆ ਆਪਣੇ ਘਰ ਦਾ ਹਾਲ ਤਾਂ ਇਹ ਹਾਲ ਸੀ?
ਹਾਂਜੀ। ਹਾਂਜੀ, ਆਹ ਸਭ ਤੁਹਾਡੇ ਸਾਹਮਣੇ ਵੇਖ ਲਓ।
ਪਾਣੀ ਪਾਣੀ ਉਤਰਿਆ ਕਦੋਂ?
ਪਾਣੀ ਉੱਤਰ ਕੇ ਤੇ ਫਿਰ ਆ ਗਿਆ, ਦੋ ਦੋਹਰੇ ਦੋਹਰੇ ਮਾਰ ਵੱਜ ਗਈ ਨਾ।
ਹਾਂ, ਜਦੋਂ ਤੁਸੀਂ ਬੰਨ ਟੁੱਟਿਆ।
ਤਿੰਨ ਤਿੰਨ ਵਾਰੀ ਪਾਣੀ ਆ
ਹਾਂਜੀ, ਇੱਕ ਵਾਰੀ ਪਾਣੀ ਆ ਕੇ ਹਟ ਗਿਆ ਸੀ ਅਤੇ ਜਾਣੀ ਕਿ ਪਾਣੀ ਲੱਥ ਚੁੱਕਾ ਸੀ ਅਤੇ ਦੁਬਾਰੇ ਫਿਰ ਪਾਣੀ ਆ ਗਿਆ। ਜਦੋਂ ਦੁਬਾਰੇ ਪਾਣੀ ਆਇਆ ਤਾਂ ਉਹਨੇ ਜ਼ਿਆਦਾ ਮਾਰ ਮਾਰੀ।
ਤੁਸੀਂ ਤੁਸੀਂ ਕੀ ਕਰਦੇ ਹੋ?
ਮੈਂ ਟਾਈਪਿਸਟ।
ਟਾਈਪਿਸਟ ਹੋ, ਠੀਕ ਹੈ।
ਹਾਂਜੀ।
ਸੋ ਹੁਣ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਤੁਹਾਡੇ ਕੋਲ? ਕੋਈ ਮਦਦ ਦਾ ਹੱਥ ਕਿਸੇ ਨੇ ਅੱਗੇ ਵਧਾਇਆ?
ਹਾਂਜੀ, ਆਏ ਤਾਂ ਬਹੁਤ ਜਾਣੇ ਆ।
ਹੂੰ।
ਹਾਂਜੀ, ਵੇਖੋ ਕਹਿ ਕੇ ਗਏ, ਹੁਣ ਵੇਖੋ ਕੀ ਬਣਦਾ। ਆਪਣਾ।
ਪਿੰਡ ਦੇ ਸਰਪੰਚ ਦੇ ਨਾਲ ਉਹਨਾਂ ਨੁਮਾਇੰਦਿਆਂ ਨੇ ਗੱਲਬਾਤ ਕੀਤੀ ਹੈ? ਕਿਉਂਕਿ ਸਰਪੰਚ ਵੱਲੋਂ ਬਿਊਰਾ ਲਿਆ ਗਿਆ, ਉਹਨਾਂ ਨੁਮਾਇੰਦਿਆਂ ਵੱਲੋਂ ਅ, ਸਰਪੰਚ ਨਾਲ ਗੱਲਬਾਤ ਕੀਤੀ ਗਈ ਕਿ ਬਈ ਕਿੰਨੇ ਕੁ ਨੁਕਸਾਨੇ ਗਏ ਨੇ ਘਰ ਔਰ ਕਿਸ ਤਰੀਕੇ ਮੁੜ ਵਸੇਬਾ ਕੀਤਾ ਜਾਏਗਾ?
ਹਾਂਜੀ, ਸਰਪੰਚ ਨਾਲ ਗੱਲ ਹੋਈ। ਹਾਂਜੀ, ਸਰਪੰਚ ਨੇ ਕਿਹਾ ਕੋਈ ਨਹੀਂ ਕਰਾਂਗੇ ਤੁਹਾਡਾ ਹੱਲ, ਹੋ ਕੇ ਗਏ ਉਹ ਵੀ।
ਉਮੀਦ ਹੈ ਕਿ ਹੱਲ ਹੋਏਗਾ?
ਵੇਖੋ ਹੁਣ।
ਨਹੀਂ, ਉਮੀਦ ਕਿੱਥੋਂ ਸਰਪੰਚਾਂ ਕੋਲ ਤੁਹਾਨੂੰ ਪਤਾ ਕਿੱਥੇ ਉਮੀਦ ਹੈਗੀ, ਨਾ ਸਰਕਾਰ ਕੋਲ ਹੀ ਹੈਗੀ। ਵੀਰ ਭੈਣ ਹੀ ਆ ਜੋ ਕੋਈ ਵੀ ਮਦਦ ਕਰ ਸਕਦਾ ਵਾ।
ਤੁਸੀਂ ਕੱਪੜੇ ਸਿਉਂਦੇ ਸੀ?
ਹਾਂਜੀ, ਪਿੰਡ 'ਚ ਤੁਹਾਨੂੰ ਪਤਾ ਹੀ ਹੈ ਜਿੰਨੇ ਕੁ ਆਉਂਦੇ ਮਾੜਾ ਚੰਗਾ ਚਲੋ ਟਾਈਮ ਪਾਸ ਕਰੀਦਾ ਹੀ ਆਪਣਾ।
ਤੁਹਾਡੀ ਮਸ਼ੀਨ ਵੀ ਰੁੜ ਗਈ?
ਹਾਂਜੀ, ਉਹ ਵੀ ਸਾਰਾ ਸਮਾਨ ਇੱਧਰ ਹੀ ਅਸੀਂ ਬਚਾ ਲਈ ਵਾੜਿਆ ਸੀ, ਪਰ ਪਤਾ ਨਹੀਂ ਸੀ ਨਾ ਵੀ ਇੱਧਰ ਹੀ ਸਾਰਾ ਸਮਾਨ ਰੁੜ ਜਾਣਾ ਵਾ। ਜੋ ਕੱਪੜੇ ਵਗੈਰਾ ਸਭ ਬੰਨ੍ਹ ਬੰਨ੍ਹ ਕੇ ਉੱਪਰ ਰੱਖੇ ਸੀ ਅਤੇ ਉਹ ਸਾਰਾ ਕੁਛ ਹੀ ਰੁੜ ਗਿਆ। ਪੇਟੀਆਂ ਵਗੈਰਾ ਦਾਜ ਦਿੱਤਾ ਸੀ ਜੋ ਵੀ ਮੰਮੀ ਹੁਣਾਂ ਨੇ, ਉਹ ਸਾਰਾ ਹੀ ਰੁੜ ਗਿਆ ਵਿੱਚ।
ਹੁਣ ਲੋਕਾਂ ਦੇ ਕੱਪੜੇ ਜਿਹੜੇ ਸਿਉਣ ਆਏ ਹੋਏ ਸੀ ਉਹ ਵੀ ਰੁੜ ਗਏ?
ਉਹ ਵੀ ਵਿੱਚ ਰੁੜ ਗਏ ਆ, ਹਾਂਜੀ।
ਲੋਕ ਤੰਗ ਤਾਂ ਨਹੀਂ ਕਰ ਰਹੇ ਹੁਣ?
ਨਹੀਂ ਨਹੀਂ, ਉਹ ਵਿਚਾਰੇ ਨੂੰ ਕਿਹਾ, ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਦੇ ਤੁਹਾਨੂੰ ਪਤਾ ਹੀ ਉਹਨਾਂ ਦੇ ਵੀ ਚਲੋ ਹੋਏ ਨੇ ਇੱਧਰ ਲਾਗੇ ਬੰਨੇ, ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਪਤਾ ਹੀ ਆ ਜਿੱਦਾਂ ਤੁਹਾਡੇ ਨਾਲ ਹੋਇਆ ਵਾ।
ਹੂੰ ਹੂੰ
ਹਾਂਜੀ।
ਹੋਰ ਕੋਈ ਆਇਆ ਹੁਣ ਕਿ ਜਿਵੇਂ ਕਿ ਪਾਣੀ ਉੱਤਰ ਗਿਆ ਹੈ, ਹੁਣ ਹਾਲ ਘਰ ਦਾ ਦਿਖ ਰਿਹਾ ਹੈ, ਅ, ਨਾ ਤਾਂ ਇਸ ਘਰ ਦੇ ਵਿੱਚ ਫਿਲਹਾਲ ਚੁੱਲ੍ਹਾ ਬਲ ਸਕਦਾ ਹੈ ਤੇ ਰੋਟੀ ਪਕਾਈ ਜਾ ਸਕਦੀ ਹੈ, ਨਾ ਹੀ ਕੋਈ ਹੋਰ ਕੰਮ ਹੋ ਸਕਦਾ ਹੈ।
ਹਾਂਜੀ।
ਸਫਾਈ ਲਈ ਕੋਈ ਆਇਆ? ਕਿਸੇ ਨੇ ਇੰਤਜ਼ਾਮ ਕੀਤਾ ਸਫਾਈ ਲਈ?
ਨਾ, ਕੋਈ ਵੀ ਨਹੀਂ, ਸਾਡੇ ਲਾਈਟ ਹੀ ਨਹੀਂ ਅਜੇ ਚੱਲਣ ਦੀ ਹੈਗੀ ਵੀ।
ਕਿੰਨੇ ਦਿਨ ਹੋ ਗਏ ਬਿਜਲੀ ਨੂੰ?
ਬਿਜਲੀ ਨੂੰ ਤੇ ਕਾਫੀ, ਪਾਣੀ ਜਿਸ ਦਿਨ ਆਇਆ ਉਦਣ ਦੀ ਲਾਈਟ ਬੰਦ ਆ।
ਕਰੀਬ ਕਰੀਬ ਪੰਦਰਾਂ ਕੁ ਦਿਨ ਹੋ ਗਏ ਨੇ।
ਪੰਦਰਾਂ ਕੁ ਦਿਨ ਹੋ ਗਏ ਨੇ, ਹਾਂਜੀ, ਉਦਣ ਦੀ ਬੰਦ ਆ ਲਾਈਟ। ਇੱਦਾਂ ਹੀ ਬਾਹਰ ਸਾਰਾ ਦਿਨ ਕੱਢ ਲਈਦਾ ਟਾਈਮ, ਕਦੀ ਕਿਸੇ ਵੱਲ ਬਣਾ ਲਈ ਦੀ ਚਾਹ, ਕਿਸੇ ਵੱਲੋਂ, ਜਾਂ ਲੰਗਰ ਆ ਜਾਂਦਾ ਉਹ ਖਾ ਲਈਦਾ। ਘਰੇ ਤਾਂ ਅਸੀਂ ਬਣਾ ਕੇ ਨਹੀਂ ਵੇਖੀ ਹੈਗੀ ਅਜੇ।
ਬਿਲਕੁਲ।
ਹਾਂਜੀ।
ਸੋ ਸਫਾਈ ਲਈ ਵੀ ਕੋਈ ਨਹੀਂ ਆਇਆ, ਆਪ ਹੀ ਕਰਨੀ ਪੈ ਰਹੀ ਹੈ?
ਨਹੀਂ, ਕੋਈ ਨਹੀਂ, ਆਪ ਹੀ ਆ ਦੇਖੋ ਹੁਣ ਚੱਕਣ ਦੇ ਮਿੱਟੀ ਵੀ ਥੋੜ੍ਹੇ ਬਹੁਤਾ ਆਪਣਾ ਰੋਟੀ ਪਾਣੀ ਦਾ ਇੰਤਜ਼ਾਮ ਕਰ ਲਈਏ। ਹਾਂਜੀ, ਤੁਹਾਨੂੰ ਪਤਾ ਹੁਣ ਕਿਸੇ ਵੱਲ ਵੀ ਕਿੰਨੇ ਕੁ ਦਿਨ ਰਵਾਂਗੇ, ਫਿਰ ਵੀ ਆਪਣੇ ਘਰੇ ਹੀ ਭਾਵੇਂ ਮਾੜਾ ਭਾਵੇਂ ਚੰਗਾ ਹੋਵੇ। ਹਾਂਜੀ।
ਵੱਖੋ ਵੱਖਰੀ ਅ, ਜਿਹੜੇ ਐਨ ਜੀ ਓਜ਼ ਆ ਰਹੇ ਨੇ, ਉਹ ਵੀ ਕਲਾਕਾਰ ਵੀ ਆ ਰਹੇ ਨੇ, ਸੇਵਾਦਾਰ ਵੀ ਆ ਰਹੇ ਨੇ, ਘਰਾਂ ਘਰਾਂ ਦੇ ਵਿੱਚ ਜਾਂਦੇ ਨੇ, ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਨਹੀਂ, ਆਏ ਤੇ ਹੈਗੇ ਨੇ, ਕਹਿੰਦੇ ਵੀ ਹੈਗੇ ਤਾਂ ਕੋਈ ਨਹੀਂ ਅਸੀਂ ਕਰਕੇ ਦੇਵਾਂਗੇ।
ਹੂੰ
ਹੁਣ ਤੁਹਾਨੂੰ ਪਤਾ ਅੱਗੋਂ ਚਲੋ ਕਰਨਗੇ ਤਾਂ ਵੀ ਠੀਕ ਹੈ, ਨਾ ਵੀ ਕਰਨਗੇ ਤਾਂ ਵੀ ਠੀਕ ਹੈ।
ਨਹੀਂ, ਅ, ਕਾਫੀ ਲੋਕਾਂ ਨੇ ਇਹ ਗੱਲ ਕੀਤੀ ਹੈ ਕਿ ਮੁੜ ਵਸੇਵਾ ਕੀਤਾ ਜਾਏਗਾ ਤੇ ਘਰ ਬਣਾ ਕੇ ਦਿੱਤੇ ਜਾਣਗੇ।
ਹਾਂਜੀ ਹਾਂਜੀ, ਕਿਹਾ ਸੀ, Guru Randhawa ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਉੱਦਾਂ ਹੀ ਜਿੱਦਾਂ ਤੁਹਾਡਾ ਬਣਿਆ ਉਹਦੇ ਨਾਲੋਂ ਵਧੀਆ ਬਣਾ ਕੇ ਦੇਵਾਂਗੇ।
ਜੀ। ਹੂੰ ਹੂੰ ਹਾਂ, ਠੀਕ ਹੈ।
ਹਾਂਜੀ, ਮੱਕੜ ਸਾਹਿਬ ਜੀ, ਹਾਂਜੀ, ਉਹ ਵੀ ਆਏ ਸੀ।
ਉਮੀਦ ਉਮੀਦ ਹੈ ਤੁਹਾਨੂੰ?
ਹਾਂਜੀ, ਹੈ ਤੇ ਹੈਗੀ ਆ, ਹਾਂਜੀ।
ਵਾਕਈ ਅ, ਇਸ ਘਰ ਦੇ ਹਾਲਾਤ ਬਿਆਨ ਕਰ ਰਹੇ ਨੇ, ਕਿਉਂਕਿ ਅਸਲ ਤਬਾਹੀ ਦੀਆਂ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ ਜਦੋਂ ਪਾਣੀ ਜੋ ਹੈ ਉਤਰ ਚੁੱਕਿਆ ਹੈ। ਔਰ ਜਿਵੇਂ ਕਿ ਕਾਫੀ ਸਾਰੇ ਕਲਾਕਾਰ, ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ, ਸੋਸ਼ਲ ਮੀਡੀਆ ਦੇ ਰਾਹੀਂ ਲੋਕ ਅਪੀਲ ਕਰ ਰਹੇ ਨੇ ਕਿ ਅਸਲ ਮਦਦ ਦੀ ਲੋੜ ਹੁਣ ਲੋਕਾਂ ਨੂੰ ਪੈਣੀ ਹੈ ਜਦੋਂ ਪਾਣੀ ਉਤਰੇਗਾ, ਕਿਉਂਕਿ ਤਬਾਹੀ ਕਿੰਨੀ ਕੁ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਨੁਕਸਾਨ ਹੋਇਆ, ਲੋਕਾਂ ਨੂੰ ਕਿਸ ਕਿਸ ਚੀਜ਼ ਦੀ ਲੋੜ ਹੈ ਮੁੜ ਵਸੇਵੇ ਦੇ ਲਈ, ਇਹ ਹੁਣ ਪਤਾ ਲੱਗੇਗਾ। ਤੇ ਹੁਣ ਐਨ ਜੀ ਓਜ਼, ਕਲਾਕਾਰ ਜਿਨ੍ਹਾਂ ਨੇ ਵੀ ਮਦਦ ਦਾ ਹੱਥ ਵਧਾਉਣਾ ਹੈ, ਹੁਣ ਅੱਗੇ ਆਓ ਤਾਂ ਕਿ ਲੋਕਾਂ ਦਾ ਮੁੜ ਵਸੇਵਾ ਹੋ ਸਕੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਗ੍ਹਾ ਇਨਸਾਨਾਂ ਦੇ ਰਹਿਣ ਲਾਇਕ ਤਾਂ ਹੁਣ ਨਹੀਂ ਹੈ, ਕਿਉਂਕਿ ਜਿਸ ਤਰੀਕੇ ਇੱਥੇ ਮਿੱਟੀ ਵਿਛੀ ਹੋਈ ਹੈ, ਜਦੋਂ ਤੱਕ ਪ੍ਰੋਪਰ ਸਫਾਈ ਨਹੀਂ ਹੁੰਦੀ ਉਦੋਂ ਤੱਕ ਇੱਥੇ ਰਿਹਾ ਨਹੀਂ ਜਾ ਸਕਦਾ। ਪਰ ਇਹ ਪਰਿਵਾਰ ਫਿਰ ਵੀ ਆਪਣੇ ਘਰ ਦੀ ਛੱਤ ਥੱਲੇ ਰਹਿ ਰਿਹਾ ਹੈ, ਕਿਉਂਕਿ ਬੜੇ ਸੁਪਨੇ ਲੈ ਕੇ ਘਰ ਬਣਾਇਆ ਜਾਂਦਾ ਹੈ।